ਬਹੁਤ ਅੰਗੁਰ ਸੇਵੀਆ ਅਹਨੇ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਦੂਰੇ ਅਰਸਾਂ ਕੁਰਸਾਂ ਛੱਟੀ ਐ ਤਦ ਡਿਠੇ ਸੱਚੇ ਪਾਤੇ ਸਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣਾ ਸੱਚਾ ਪਾਤੇ ਸਾਹ ਸਿਰ ਸਾਹਾ ਦਸਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤੇ ਸਾਹ ਸਿਰ ਸਾਹ ਦਾਸਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਸਾਹੋ ਸਤਨਾਮ ਸ੍ਰੀ ਵਾਹਿਗੁਰੂ ਸ بجی سورٹھ محلہ تیجا ਭਗਤ ਖਜਾਨਾ ਭਗਤਨ ਕਉ ਦੀਆ ਨਾਉ ਹਰ ਧਨ ਸਚ ਸੋਇ ਅਖੋਟ ਨਾਮ ਤਾਨ ਕਦੇ ਨ ਖੁੱਟੈ ਨਾਹੀ ਕਿ ਨਾ ਕੀਮਤ ਹੋਏ ਨਾਮ ਧੰਨਾ ਮੁਖ ਉਜਲੇ ਹੋਏ ਹਰ ਪਾਇਆ ਸੱਚ ਸੋ ਭਗਤ ਖਜੰਦਾ ਭਗਤਨ ਕਉ ਦੀਆ ਨਾਉ ਹਰ ਧਨ ਸਚ ਸੋਏ ਅਖੋਟ ਨਾਮ ਧੰਨ ਕਦੇ ਨਿਖਟੈ ਨਹੀਂ ਨਾ ਨ ਕੀਮਤ ਹੋਏ ਨਾਮ ਧਨ ਮੁਖ ਉਜਲੇ ਹੋਏ ਹਾਰ ਪਾਇਆ ਸੱਚ ਸੋ ਨ ਮੇਰੇ ਗੁਰ ਸਬਦ ਦੇ ਹਾਰ ਪਾਇਆ ਜਾਏ ਬਿਨ ਸਬਦ ਜਾਗ ਭੁਲਦਾ ਫਿਰਦਾ ਦਰਗਾਹ ਮਿਲੈ ਸਜਾਈ ਰਹਾਉ ਇਸ ਦੇ ਅੰਦਰ ਪੰਜ ਚੋਰ ਵਸ ਹੈ ਕਾਮ ਕਰੋ لوٹا ہے مان مخ نہیں بوجھ ہے کوئی نہ سنے پکارا اندھا جگت اندور باج گرو گبارا ਕਰ ਵੀ ਗੁੱਤੇ ਕਿਹੋ ਚੱਲ ਨਾ ਚਲਦਿਆਂ ਨਾਲ ਗੋਰਾ ਮੁਖ ਹੋਵਾ ਸੁਨਾਮਤੇ ਆਵੈ ਸਦਾ ਹਰ ਨਾਮ ਸੰਭਾਲ ਲੈ ਸੱਚੇ ਬਾਣੇ ਹਰ ਗੁਣ ਗਾਵੈ ਨਦਰਿ ਨਦਰ ਨਿਹਾਲ ਸਤ ਗੁਰ ਗਿਆਨ ਸਦਾ ਘਾਟ ਚੰਣੜਾ ਅਮਰ ਸਿਰ ਬਾਦ ਸਾਹਾਂ ਆਨ ਦਿਨ ਭਗਤ ਕਰ ਹੈ ਦਿਨ ਰਾਤੀ ਰਾਮ ਨਾਮ ਸਚ ਲਾਹਾ ਨਾਨਕ RAM ਨਾਮ ਨਿਸਤਾਰਾ ਸਬਦ ਰੱਤੇ ਹਰ ਪਾਹ ਸਤ ਗੁਰ ਗਿਆਨ ਸਦਾ ਘਾਟ ਚੰਨਣਾ ਅਮਰ ਸਿਰ ਬਾਦਸਾਹ ਆਨ ਦਿਨ ਭਗਤ ਕਰ ਹੈ ਦਿਨ ਰਾਤੀ ਰਾਮ ਨਾਮ ਸਚ ਲਾਹ ਨਾਨਕ ਸਤਾਰਾ ਸਬਦ ਰੱਤੇ ਹਾਰ ਪਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਹਤ ਹੈ